ਸਤਿ ਸ਼੍ਰੀ ਅਕਾਲ ਦੋਸਤੋ, ਲਵ ਫੋਰਐਵਰ ਚੈਨਲ ਤੇ ਤੁਹਾਡਾ ਸਵਾਗਤ ਹੈ। ਦੋਸਤੋ, ਅੱਜ ਆਪਾਂ ਤੁਹਾਡੇ ਲਈ ਇੱਕ ਬ੍ਰੇਕਿੰਗ ਨਿਊਜ਼ ਲੈ ਕੇ ਆ ਰਹੇ ਹਾਂ, ਜਿਹੜੇ ਸਾਡੇ ਨੌਜਵਾਨ ਇਟਲੀ ਜਾਣਾ ਚਾਹੁੰਦੇ ਨੇ, ਤੇ ਸਾਡੇ ਇੱਕ ਵੀਰ ਨੇ ਸਾਨੂੰ ਲਾਈਵ ਭੇਜਿਆ ਤੇ ਦੱਸਿਆ ਕਿ ਹਾਂ ਵੀ ਕਿ ਤੁਸੀਂ ਕਿਹੜੇ ਤਰੀਕੇ ਨਾਲ ਇਟਲੀ ਆ ਸਕਦੇ ਹੋ। ਤੇ ਦੋਸਤੋ, ਆਪਾਂ ਤੁਹਾਡੇ ਸਾਹਮਣੇ ਉਹ ਲਾਈਵ ਪੇਸ਼ ਕਰਦੇ ਹਾਂ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਹਰ ਉਹ ਪੰਜਾਬ ਦਾ ਨੌਜਵਾਨ ਜਿਹੜਾ ਬਾਹਰ ਜਾਣਾ ਚਾਹੁੰਦਾ ਇਟਲੀ, ਉਹ ਵੀਡੀਓ ਨੂੰ ਦੇਖ ਸਕੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
Buongiorno, ਨਮਸਤੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਮੈਂ ਤੁਹਾਨੂੰ Decreto Flussi ਦੋ ਹਜ਼ਾਰ ਅਠਾਰਾਂ ਬਾਰੇ ਦੱਸੂੰਗਾ। ਫਸਟ ਗੱਲ ਇਹ ਹੈ, ਪ੍ਰੈਜ਼ੀਡੈਂਟ ਜੈਂਟੀਲੋਨੀ ਨੇ ਇਹ ਪੰਦਰਾਂ ਦਸੰਬਰ ਨੂੰ ਸਾਈਨ ਕੀਤੇ ਸੀਗੇ, ਤਾਂ ਪੰਦਰਾਂ ਜਨਵਰੀ ਤੋਂ ਬਾਅਦ ਸਾਨੂੰ ਪਤਾ ਲੱਗੇਗਾ ਐਗਜ਼ੈਕਟਲੀ ਕਿੰਨੇ ਬੰਦੇ ਆ ਸਕਦੇ ਆ, ਹਨਾ। ਤੀਹ ਹਜ਼ਾਰ ਅੱਠ ਸੌ ਪੰਜਾਹ ਟੋਟਲ ਆ ਬੰਦੇ, ਅਠਾਰਾਂ ਹਜ਼ਾਰ ਬੰਦੇ lavoro stagionale ਦੇ ਆ ਸਕਦੇ ਆ। ਉਹਦੇ ਵਿੱਚ ਵੀ ਕੋਟਾ ਹੁੰਦਾ। ਇਹਦਾ ਮਤਲਬ ਇਹ ਹੈ ਕਿ ਐਗਜ਼ਾਮਪਲ ਇੰਡੀਆ ਤੋਂ ਤਿੰਨ ਹਜ਼ਾਰ, ਬੰਗਲਾਦੇਸ਼ ਤੋਂ ਦੋ ਹਜ਼ਾਰ, ਇਹ ਵੀ ਕੰਟਰੀ ਦੇ ਹਿਸਾਬ ਨਾਲ ਹੁੰਦਾ ਹੈ। ਉਹ ਵੀ ਤਦ ਪਤਾ ਲੱਗਿਆ ਕਿ ਕਿਹੜੀ ਕਿਹੜੀ ਕੰਟਰੀ ਤੋਂ ਬੰਦੇ ਆ ਸਕਦੇ ਆ। ਉਸ ਤੋਂ ਬਾਅਦ ਏਰੀਆ ਦਾ ਵੀ ਡਿਪੈਂਡ ਕਰਦਾ ਹੈ। ਸਾਊਥ ਇਟਲੀ 'ਚ ਪੇਪਰ ਭਰੂੰਗੇ, ਚਾਂਸ ਜ਼ਿਆਦਾ ਹੈ, ਹਨਾ। ਨਾਰਥ ਇਟਲੀ 'ਚ ਪੇਪਰ ਭਰੂੰਗੇ, ਚਾਂਸ ਘੱਟ ਹੈ, ਕਿਉਂਕਿ ਉਹ 'ਚ ਕੋਟਾ ਹੁੰਦਾ। ਉਹ 'ਚ ਵੀ ਡਿਪੈਂਡ ਕਰਦਾ ਹੈ ਕਿ ਕਿੰਨੇ ਬੰਦੇ ਆ ਸਕਦੇ, ਕਿਉਂਕਿ ਐਗਰੀਕਲਚਰ ਦਾ ਕੰਮ ਸਾਊਥ ਇਟਲੀ 'ਚ ਬਹੁਤ ਜ਼ਿਆਦਾ ਹੈ। ਉਸ ਤੋਂ ਬਾਅਦ ਜਿਹੜੇ ਬਾਰਾਂ ਹਜ਼ਾਰ ਅੱਠ ਸੌ ਪੰਜਾਹ ਆ ਬੰਦੇ, ਉਹਦਾ ਐਗਜ਼ਾਮਪਲ ਜੇ ਕੋਈ ਸਟੂਡੈਂਟ ਵੀਜ਼ੇ ਤੇ ਆਇਆ ਤਾਂ ਉਹ ਪਾਰਟ ਟਾਈਮ ਕੰਮ ਕਰ ਰਿਹਾ ਹੈ ਨਾ, contratto indeterminato ਉਹਦਾ, ਉਹ ਆਪਣਾ soggiorno change ਕਰ ਸਕਦਾ ਹੈ। ਉਹ ਇਹਦਾ ਮਤਲਬ ਉਹ ਬਾਅਦ 'ਚੋਂ ਫੁੱਲ ਟਾਈਮ ਕੰਮ ਕਰ ਸਕਦਾ ਹੈ। ਜਿਹੜਾ nero 'ਚ ਆ ਤਾਂ ਉਹ ਆਪਣੇ ਪੱਕੇ ਹੋਣੇ ਦੇ ਪੇਪਰ ਬਣਾਉਣਾ ਚਾਹੁੰਦਾ, ਉਹਲੇ ਇਹ ਪੇਪਰ ਹੈ ਨਹੀਂ, ਇਹਦਾ ਮਤਲਬ ਉਹਦਾ ਕੋਈ ਚਾਂਸ ਨਹੀਂ ਹੈਗਾ ਕਿ ਉਹ ਪੱਕਾ ਹੋ ਸਕੇ, ਤਾਂ ਉਹਨੂੰ ਵੇਟ ਕਰਨੀ ਪੈਣੀ ਆ ਨੈਕਸਟ ਈਅਰ ਦੀ, ਇਹਦਾ ਮਤਲਬ ਦੋ ਹਜ਼ਾਰ ਉੱਨੀ 'ਚ ਜੇ ਚਾਂਸ ਹੋਣ। ਇਹ ਵੀ ਡਿਪੈਂਡ ਕਰਦਾ ਕਿ ਗੌਰਮੈਂਟ ਕਿਹੜੀ ਇਟਲੀ 'ਚ ਬਣੇਗੀ। ਆਹ ਹੁਣ ਜਿਹੜੇ ਚਾਰ ਮਾਰਚ ਵੋਟਾਂ ਹੋਣੀਆਂ ਨਾ, ਇਹਦਾ ਮਤਲਬ। Please share this video and like this page. Thanks.